Hello. Hello. Excuse me, where is the big tree?
Okay.
This side, this side.
Straight Thank you.
This side. Thank you. Bye.
ਇੱਥੇ ਸਕੂਲ ਆ ਤਾਂ ਪੁਲਿਸਮੈਨ ਖੜਾ ਹੁੰਦਾ ਬੱਚਿਆਂ ਨੂੰ।
ਦੇਖ ਲਓ ਜੀ ਤੁਸੀਂ, ਉਰੇ ਸਕੂਲ ਹੈ ਤੇ ਉਹ ਬੰਦਾ ਦੇਖ ਲਓ ਖੜ੍ਹ ਗਿਆ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਹੈ ਪੁਲਿਸ ਵਾਲਾ ਬੰਦਾ ਕ੍ਰਾਸ ਕਰਾਉਂਦਾ ਬੱਚਿਆਂ ਨੂੰ ਤੇ ਆਹ ਰੱਖੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਦੋ ਬੱਚੇ ਵੀ ਡਿਊਟੀ ਤੇ ਲੱਗੇ ਹੋਏ ਆ ਕਿ ਇੱਧਰ ਉੱਧਰ ਕ੍ਰਾਸ ਕਰਾਉਣ ਵਾਸਤੇ। ਸਕੂਲ ਹੈ, ਆਹ ਦੇਖੋ, ਸਕੂਲ ਹੈ ਇਹ। ਓਕੇ, ਓਕੇ, ਪੜ੍ਹ ਸਕਦੇ ਹੋ ਤੁਸੀਂ, ਲਿਖਿਆ ਹੋਇਆ ਹੈ ਨਾ, ਨੈਸ਼ਨਲ ਸਕੂਲ ਮੰਨਾਰ ਤੇ ਹਿੰਦੂ ਕਾਲਜ ਹੈ ਇਹ। ਓ ਨਾਈਸ। ਦੇਖ ਸਕਦੇ ਹੋ ਤੁਸੀਂ ਜੀ, ਸਕੂਲ ਹੈ ਇਹ, ਅੰਦਰ ਆਪਾਂ ਨਹੀਂ ਜਾਣਾ ਹੈਗਾ ਕਿਉਂਕਿ ਸਕੂਲ ਲੱਗਣੇ ਵਾਲਾ ਹੀ ਹੈ ਇਹ। ਯੈਸ। ਹਾਂ, ਸਕੂਲ ਲੱਗਣ ਤੋਂ ਪਹਿਲਾਂ ਤੇ ਛੁੱਟੀ ਦੇ ਟਾਈਮ। ਲਓ ਜੀ, ਤੁਰਦੇ ਤੁਰਦੇ ਆਪਾਂ ਪਹੁੰਚ ਗਏ ਆਖਰਕਾਰ। ਵਾਕਈ ਬਾਈ, ਇਹ ਤਾਂ ਬਹੁਤ ਵੱਡਾ ਹੈ ਤਾਂ। ਲਓ ਜੀ, ਤਾਂ ਵਾਕਈ ਬਹੁਤ ਵਿਸ਼ਾਲ ਹੈ ਜੀ ਇਹ। ਹਰਾ ਪਿਆ ਜੀ, ਹਰਾ ਦੇਖੋ, ਹਰਾ ਦੇਖੋ, ਹਰਾ ਦੇਖ ਸਕਦੇ ਆ। ਮੈਂ ਨੌ ਨੌ ਮਾੜਾ ਛਿੱਲਿਆ, ਹਰਾ ਪਿਆ ਇੰਦਰ, ਹਰਾ ਪਿਆ ਦੇ ਲਾਏ ਨਹੀਂ ਵੀ ਕੋਈ ਸੁੱਕਿਆ ਹੋਇਆ। ਇਹ ਰੁੱਖ ਦਾ ਨਾਮ ਹੈਗਾ ਜੀ ਬਾਇਓਬੋਬ ਰੁੱਖ।
ਤੇ 700-800 ਸਾਲ ਪੁਰਾਣਾ ਹੈ ਤੇ ਇਹਦੀ ਜਿਹੜੀ ਉਚਾਈ ਹੈ 10.50 ਮੀਟਰ ਹੈ ਤੇ ਇਹਦਾ ਜਿਹੜਾ ਘੇਰਾ ਹੈਗਾ ਆ, ਉਹ ਹੈਗਾ ਆ 21.10 ਮੀਟਰ। ਕਿਹਾ ਜਾਂਦਾ ਵੀ 1277 ਵਿੱਚ ਜਦੋਂ ਅਰਬੀ ਇੱਧਰ ਆਏ ਸੀ ਤਾਂ ਉਹਨਾਂ ਦੁਆਰਾ ਜਿਹੜਾ ਊਂਠ ਲਿਆਂਦੇ ਗਏ ਸੀ, ਉਹਨਾਂ ਦੇ ਖਾਣੇ ਵਜੋਂ ਜੋ ਆਪਣੇ ਨਾਲ ਪੱਤੇ ਵਗੈਰਾ ਜਾਂ ਬੀਜ ਲਿਆਂਦੇ ਗਏ ਸੀ, ਉਹ ਤੋਂ ਹੀ ਇਹ ਉੱਗਿਆ ਆ।
ਇੰਨੀ ਕੁ ਜਾਣਕਾਰੀ ਹੈ ਜੀ, ਬਾਕੀ ਬੋਰਡ ਦੇ ਨਾਲ ਅਟੈਚ ਅਸੀਂ ਜਾਣਕਾਰੀ ਪਾ ਦਾਂਗੇ। ਜੀ ਬਲਜਿੰਦਰ ਕੌਰ ਜੀ ਮਿਣਤੀ ਕਰ ਰਹੇ ਆ ਵੀ ਕਿੰਨੇ ਬੰਦੇ ਇਹਨੂੰ ਲੱਗ ਕੇ ਮਿਣ ਸਕਦੇ ਨੇ, ਦੇਖ ਸਕਦੇ ਨੇ, ਦੇਖੋ। ਮਤਲਬ ਜੋ ਅਜੂਬਾ ਹੀ ਹੈ ਜੀ ਇਹ ਦੁਨੀਆ ਤੇ।
ਲਓ ਜੀ ਮਿੱਤਰੋ, ਇਹ ਆਹ ਪਿਆਰ ਮਿਲ ਜਾਂਦਾ ਆਪਾਂ ਨੂੰ, ਦੇਖ ਲਓ ਜੀ ਆ ਕੇ ਲੈ। ਦਰਖਤ ਦੇ ਆ ਸਾਹਮਣੇ ਬੈਠੇ ਸੀ ਆਪਾਂ, ਜਿਹੜਾ ਵੱਡਾ ਦਰਖਤ ਦੇਖ ਸਕਦੇ ਹੋ ਸਕਰੀਨ ਤੇ। ਤੇ ਸਿਰਫ ਮੀਂਹ ਪੈਣ ਲੱਗ ਗਿਆ ਸੀ ਕਿ ਆ ਕੇ ਉਰੇ ਬੈਠੇ ਤੇ ਅੰਦਰੋਂ ਭੈਣ ਜੀ, ਆਂਟੀ ਜੀ, ਦੀਦੀ ਹੈ ਨਾ, ਉਹਨਾਂ ਨੇ ਸਾਡੇ ਲਈ ਜਦੇ 1 ਮਿੰਟ 'ਚ ਕੌਫੀ ਬਣਾ ਕੇ ਭੇਜਤੀ ਜੀ। ਮੈਂ ਮਤਲਬ ਬਣਾਏ ਰਹੇ ਹੁੰਦੇ ਆ। ਘੁੰਮੋ ਬਾਈ ਜੀ, ਘੁੰਮੋ, ਐ ਪਿਆਰ ਮਿਲਦਾ ਤੁਹਾਨੂੰ, ਹੈ ਜੀ। Okay, bye. ਕੁਛ ਕਹਿਣਾ ਚਾਹੁੰਦੇ ਹੋ ਬਿੰਦਰ ਕੌਰ ਜੀ?
ਬਾਏ।
ਬੋਲੋ ਕੁਛ।
ਬਸ ਲੱਗ ਹੀ ਨਹੀਂ ਰਿਹਾ ਕਿ ਅਸੀਂ ਅਲੱਗ ਦੇਸ਼ 'ਚ ਘੁੰਮ ਰਹੇ ਹਾਂ।
ਹਾਂ, ਸਾਨੂੰ ਨਹੀਂ ਲੱਗ ਰਿਹਾ।
ਸਾਊਥ ਇੰਡੀਆ 'ਚ ਘੁੰਮ ਰਹੇ ਹਾਂ। ਇੱਥੇ ਤਮਿਲ ਜ਼ਿਆਦਾ ਬੋਲਦੇ ਆ। ਹਿੰਦੀ ਵਾਲੇ ਵੀ ਮਿਲੀ ਜਾ ਰਹੇ ਨੇ। ਫਿਲਹਾਲ ਤਾਂ ਇਦਾਂ ਹੀ ਲੱਗ ਰਿਹਾ ਕਿ ਇੰਡੀਆ 'ਚ ਘੁੰਮ ਰਹੇ ਹਾਂ, ਸਾਊਥ 'ਚ।
Thank you for coffee.
Coffee.
ਲਓ ਜੀ, ਇੱਥੇ ਆਪਾਂ ਖੜੇ ਸੀਗੇ ਤੇ ਉਰੇ ਮੀਂਹ ਪੈਣ ਲੱਗ ਗਿਆ ਸੀ, ਬੈਠ ਗਏ ਤੇ ਜਦੇ ਦੀਦੀ ਉਹਨਾਂ ਨੇ ਅੰਦਰੋਂ, ਮਤਲਬ ਬਾਹਰ ਖੜੇ ਸੀਗੇ, ਜਦੇ ਉਹਨਾਂ ਨੇ ਅੰਦਰੋਂ ਸਾਨੂੰ ਲਿਆ ਕੇ 2 ਮਿੰਟ 'ਚ ਕੌਫੀ ਦੇਤੀ। ਤੇ ਆ ਸ਼ਾਇਦ ਇਹਨਾਂ ਦੀ ਦੁਕਾਨਾਂ ਹੈਗੀਆਂ।
ਮੁਨਾਈ।
ਹੈਂ?
ਜਗ੍ਹਾ ਜਿੱਥੇ ਆਪਾਂ ਖੜੇ ਦਾ ਨਾਂ ਹੈਗਾ ਪੱਲੀ।
ਹਾਂ, ਜਗ੍ਹਾ ਦਾ ਨਾਮ ਹੈਗਾ ਪੱਲੀ ਮੁਨਾਈ।
ਵੈਸਟ।
ਵੈਸਟ ਮੁੰਨਾਰ। ਤੇ ਚਲੋ ਆਪਾਂ ਹੁਣ thank you ਕਰਕੇ ਚੱਲੀਏ ਇਹਨਾਂ ਨੂੰ। ਆਟੋ ਹੀ ਪਾਇਆ ਵਾ ਇਹਨਾਂ ਨੇ ਇੱਕ, ਹਨਾ। Do or die. Oh, nice. Do or die. Binder, come. Thank you so much for coffee, tea and ਹੋਰ ਕੀ ਕਹਿੰਦੇ ਨੇ ਬਿੰਦਰ?
Bye bye. ਹੈਂ?
Good, thank you, feeling good. Thank you so much. Bye bye. ਲਓ ਜੀ ਮਿੱਤਰੋ, ਲਿਫਟ ਤਾਂ ਮਿਲੀ ਨਹੀਂ ਆਪਾਂ ਨੂੰ, ਮੀਂਹ ਪਈ ਜਾ ਰਿਹਾ ਸੀਗਾ ਤੇ ਉਹਦੇ ਕਰਕੇ ਆਪਾਂ ਫਿਰ ਬੱਸ ਦਾ ਹੀ ਸਹਾਰਾ ਲੈ ਲਿਆ ਵੀ ਸਰਕਾਰੀ ਬੱਸ 'ਚ ਬੈਠ ਕੇ ਬੱਸ ਸਟੈਂਡ ਤੱਕ ਚੱਲਦੇ ਹਾਂ ਆਪਾਂ, ਫਿਰ ਅਗਲੀ ਡੈਸਟੀਨੇਸ਼ਨ ਤੇ ਫਿਰ ਆਪਾਂ ਅੱਗੇ ਪਹੁੰਚ ਜਾਂਗੇ। ਤੇ ਫਿਰ ਪਹੁੰਚ ਗਏ ਜੀ ਆਪਾਂ ਮਨਾਰ ਬੱਸ ਸਟੈਂਡ ਤੇ। ਸਾਨੂੰ ਐਂ ਸੀ ਉੱਧਰ ਦੀ ਉੱਧਰ ਚਲੇ ਜਾਵਾਂਗੇ, ਪਰ ਸਾਨੂੰ ਲੱਗਦਾ ਫਿਰ ਦੁਬਾਰਾ ਇੱਥੋਂ ਬੱਸ ਸਟਾਪ ਤੋਂ ਹੀ ਬੱਸ ਲੈਣੀ ਪੈਣੀ ਆ। ਟਰਾਈ ਕਰਦੇ ਹਾਂ ਆਪਾਂ ਹੁਣ ਫੇਰ। ਲਓ ਜੀ ਮਿੱਤਰੋ, ਸਰਕਾਰੀ ਬੱਸ ਦੇ ਵਿੱਚ ਆਪਾਂ ਨੂੰ ਲਿਫਟ ਹੀ ਮਿਲ ਗਈ ਤੇ ਆਪਾਂ ਨੂੰ ਬਿਨਾਂ ਪੈਸਿਆਂ ਤੋਂ ਇਹਨਾਂ ਨੇ ਬੱਸ ਸਟੈਂਡ ਤੇ ਪਹੁੰਚਾ ਤਾ ਆਪਾਂ ਨੇ। ਮਤਲਬ ਫਸਟ ਟਾਈਮ ਜ਼ਿੰਦਗੀ ਦੇ ਵਿੱਚ ਹੋਇਆ ਜੀ ਆਪਣੇ ਨਾਲ ਕੰਮ ਇਹ। ਅਸੀਂ ਸੋਚਦੇ ਤਾਂ ਸੀਗੇ ਵੀ ਲਿਫਟ ਲੈ ਕੇ ਜਾਵਾਂਗੇ, ਪਰ ਅਸੀਂ ਆਹ ਬੱਸ ਦੇ ਵਿੱਚ ਫ੍ਰੀ ਆਫ ਕਾਸਟ ਤੇ ਆ ਗਏ। 2 ਕਿਲੋਮੀਟਰ ਦੀ ਦੂਰੀ ਸੀਗੀ ਤੇ ਬੱਸ ਸਟੈਂਡ ਬੰਦੇ ਨੇ ਕੋਈ ਟਿਕਟ ਨਹੀਂ ਕੱਟੀ, ਕੁਛ ਨਹੀਂ ਕਰਿਆ। I am happy, we are happy. ਲਓ ਜੀ, ਹੁਣ ਆਪਾਂ ਚੱਲੀ ਜਗ੍ਹਾ
ਜਗ੍ਹਾ ਦਾ ਨਾਮ ਤਾਂ
ਵੰਕਾਲੀ, ਵੰਕਾਲੀ ਜਗ੍ਹਾ ਜਿੱਥੇ ਬਾਹਰੋਂ ਬਰਡਸ ਆ ਕੇ ਨਾ ਇੱਥੋਂ ਆਪਣਾ ਖਾ ਪੀ ਕੇ, ਰਾਸ਼ਨ ਪਾਣੀ ਖਾ ਕੇ ਜਾਂਦੇ ਨੇ। ਆਹ ਬੱਸ ਮਿਲ ਗਈ ਜੀ ਆਪਾਂ ਨੂੰ ਤੇ ਦੇਖਦੇ ਹਾਂ ਕਿੰਨਾ ਕਿਰਾਇਆ ਲੱਗਦਾ, ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈਗੀ। ਅੱਜ ਆਪਾਂ ਪਿੱਛੇ ਬੈਠਾਂਗੇ ਅੱਜ ਆਪਾਂ।
ਵਹੀਂ ਕਾਲ ਪੰਜਾਬੀ ਸਕਰੀਨਸ਼ਾਟ ਮਾਰੋ ਇਹਦਾ ਕੀ ਆ।
ਲਓ ਜੀ ਮਿੱਤਰੋ, ਆ ਮਨਾਰ ਦਾ ਪੁਲ ਸਟਾਰਟ ਹੋ ਰਿਹਾ ਜੀ ਇਹ। ਤੇ ਕੱਲ ਅਸੀਂ ਨਾ 2 ਦਿਨ ਪਹਿਲਾਂ ਮਿਸ ਕਰਤਾ ਜਦੋਂ ਉਧਰੋਂ ਆਏ ਸੀਗੇ, ਕਿਉਂਕਿ ਅਸੀਂ ਪਿੱਛੇ ਬੈਠੇ ਸੀ ਬੱਸ ਦੇ ਵਿੱਚ। ਤੇ ਹੁਣ ਆਪਾਂ ਬੱਸ ਦੇ ਮੈਂ ਮੂਹਰੇ ਆ ਕੇ ਬੈਠ ਗਿਆ ਤਾਂ ਕਿ ਵਧੀਆ ਢੰਗ ਨਾਲ ਆਪਾਂ ਵੀਡੀਓ ਬਣਾ ਸਕੀਏ। ਦੇਖ ਸਕਦੇ ਹਾਂ ਜੀ, ਇਹ ਕਾਫੀ ਲੰਬਾ ਪੁਲ ਹੈ ਜੀ ਇਹ। ਇਹਨੂੰ ਮਨਾਰ ਬ੍ਰਿਜ ਕਹਿੰਦੇ ਨੇ, ਦੇਖ ਸਕਦੇ ਆ। ਲਓ ਜੀ, ਪੂਰੀ ਵੀਡੀਓ ਬਣਾਵਾਂਗੇ ਅਸੀਂ ਇਹਦੀ। ਸਪੀਡ ਕਿਲੋਮੀਟਰ 60 ਤੇ 40। ਗਊਆਂ ਵੀ ਆਉਂਦੀਆਂ ਕਹਿੰਦੇ ਇਹਦੇ ਉੱਪਰ। ਲਓ ਜੀ, ਲੱਗਦਾ ਬਾਹਰਲਾ ਮੁਲਕ। ਬੱਸ 'ਚ ਬੈਠੇ ਜਾ ਰਹੇ ਆਪਾਂ ਸਰਕਾਰੀ 'ਚ। ਆਪਾਂ ਸਰਕਾਰੀ ਟਰਾਂਸਪੋਰਟ ਬੱਸਾਂ ਯੂਜ਼ ਕਰ ਰਹੇ ਹਾਂ, ਪੈਸਾ ਘੱਟ ਤੋਂ ਘੱਟ ਖਰਚ ਰਹੇ ਹਾਂ ਆਪਾਂ। ਗੱਡੀ ਆਪਾਂ ਨੂੰ ਬੱਸ ਇੱਥੇ ਉਤਾਰ ਗਈ, ਕਹਿੰਦੇ ਇੱਥੇ ਲਈ ਇੱਥੇ ਹੀ ਆ, ਇੱਥੇ ਪੁੱਛ ਲਓ ਤੁਸੀਂ ਕਿਸੇ ਨੂੰ। ਮੈਂ ਠੀਕ ਆ ਭਾਈ, ਪੁੱਛਦੇ ਆ। ਤੇ ਹੁਣ ਆਪਾਂ ਕਿਸੇ ਨੂੰ ਪੁੱਛਦੇ ਨੇ ਹੈਂ। ਲਓ ਜੀ, ਐਂ ਵਿੱਚ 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 ਕਰਕੇ ਥੋੜੇ ਥੋੜੇ ਲਾਈਕ ਟਾਪੂ ਵਾਂਗ ਹਨਾ ਜਿਵੇਂ। ਲਓ ਜੀ ਮਿੱਤਰੋ, ਬਰਡ ਸੈਂਚੁਰੀ ਤਾਂ ਆਪਾਂ ਦੇਖ ਲਈ ਤੇ ਉੱਥੇ ਬਰਡਸ ਹੈ ਨਹੀਂ ਸੀਗੇ। ਹੈਲੋ। ਤੇ ਉੱਥੇ ਬਰਡਸ ਤਾਂ ਹੈ ਨਹੀਂ ਸੀਗੇ, ਉੱਥੇ ਫਿਰ ਅਸੀਂ ਉੱਥੇ ਗਏ ਵੀ ਨਹੀਂ ਹੈਗੇ। ਤੇ ਹੁਣ ਅਸੀਂ ਤੁਰ ਤੁਰ ਕੇ 3 ਕਿਲੋਮੀਟਰ ਜਾਣਾ ਅਸੀਂ ਨੇ। 3 ਕਿਲੋਮੀਟਰ ਤੁਰ ਕੇ ਜਾਣਾ। ਕਿਹੜੀ ਜਗ੍ਹਾ? ਪਤਾ ਨਹੀਂ, ਨਾਮ ਭੁੱਲ ਜਾਂਦੇ ਆ ਜੀ ਅਸੀਂ, ਨਾਂ ਅਜੀਬ ਜਿਹੇ ਨੇ। ਸੋ ਅਸੀਂ 3 ਕਿਲੋਮੀਟਰ ਤੁਰਾਂਗੇ। ਹਾਂ, ਉੱਥੋਂ ਫਿਰ ਅਸੀਂ ਬੱਸ ਫੜਾਂਗੇ ਸਰਕਾਰੀ, ਆਨੰਦਪੁਰਮ, ਅਨੁਰਾਧਾਪੁਰਮ। Yes, thank you. ਤੇ ਉਹ ਜਗ੍ਹਾ ਜਾਵਾਂਗੇ। ਆਹ ਜਗ੍ਹਾ ਅਸੀਂ ਆ ਦੇਖ ਸਕਦੇ ਤੁਸੀਂ, ਉਰੇ ਹਾਂ ਅਸੀਂ ਇਸ ਟਾਈਮ।
ਹਲੋ ਜੀ, ਸਰਦਾਰ ਜੀ ਇੱਥੇ ਆ ਕੇ ਆਪਣੀ ਖੁਆਇਸ਼ ਪੂਰੀ ਕਰਨ ਲੱਗੇ ਨੇ ਤੇ ਕੁੱਤਾ ਭੌਂਕੀ ਜਾ ਰਿਹਾ ਹੈ।
I am coming. I am.
ਇਹ Punjabi.
India? Yes, India for Punjab. ਲਓ ਜੀ, carry your nice experience. Yes, ਆ ਰਿਹਾ ਮੰਦਰ ਮੈਂ।
ਮਿੱਤਰੋ, this one?
Yeah.
This one?
This one, this one.
This one. ਲਓ ਜੀ, ਆ ਵੇ ਮਿੰਦਰ। ਲਓ ਵੀ, ਦਿਲ ਦੀ ਰੀਝ ਪੂਰੀ ਹੋ ਗਈ। ਤੇ ਭਰਾ ਨੇ ਆਪਾਂ ਨੂੰ ਦੱਸਤਾ ਕਿਵੇਂ ਤੋੜਨਾ ਹੈ।
ਨਹੀਂ, oh, okay.
ਓ ਲਓ ਜੀ, ਕੱਟ ਲਿਆ। ਅੰਮਾ ਚਾਕੂ ਵੀ ਲਿਆਈ। ਅੰਮਾ ਦੇਖੋ, ਅੰਮਾ ਚਾਕੂ ਵੀ ਲੈ ਕੇ ਆਈ।
ਚਾਕੂ ਵੀ ਲੈ ਕੇ ਆਏ ਨੇ।
ਲਓ ਤੇ ਅੰਮਾ ਜੀ ਜਦੇ ਚਾਕੂ ਵੀ ਚੱਕ ਲਿਆਏ ਸਾਡੇ ਵਾਸਤੇ। ਮੈਂ ਕਿਹਾ ਨਹੀਂ ਅੰਮਾ ਜੀ, ਅਸੀਂ ਬਾਅਦ ਚ ਉਹ ਕਰ ਲਾਂਗੇ, ਅਸੀਂ ਥੋੜ੍ਹੀ ਦੇਰ ਪਹਿਲਾਂ ਹਜੇ ਚਾਹ ਪੀਤੀ ਹੈ। ਦੇਖੋ ਜੀ ਕਿੰਨਾ, ਜੇ ਘਰੋਂ ਨਿਕਲ ਕੇ ਕੰਮ ਹੁੰਦੇ ਨੇ ਜੀ ਸਾਰੇ ਇਹ। We are happy now. ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਹਿੰਦਾ ਕੌਣ ਕਹਿੰਦਾ ਦਿਲਾਂ ਦੀਆਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ। ਤੇ ਆਪਾਂ ਨੇ ਇੱਕ ਨਾਰੀਅਲ ਬਾਈ ਨੇ ਤੋੜਤਾ ਤੇ ਇੱਕ ਨਾਰੀਅਲ ਮੈਨੇ ਤੋੜ ਲਿਆ, ਠੀਕ ਹੈ ਜੀ। ਖੜ੍ਹੇ ਆਪਾਂ ਚੁਰਸਤੇ ਦੇ ਵਿੱਚ, ਘੁੰਮੋ ਜੀ ਨਾਲ।
ਜਗ੍ਹਾ ਹੈਗੀ ਵੈਂਕਾਲੀ।
ਵੈਂਕਾਲੀ ਜਗ੍ਹਾ ਨਾਮ ਦੀ, ਤੇ ਚੁਰਸਤੇ ਦੇ ਵਿੱਚ ਖੜ੍ਹੇ ਹਾਂ ਆਪਾਂ ਜੀ ਸ੍ਰੀਲੰਕਾ ਦੇ।
ਤੇ ਹੁਣ ਜਾਣਾ ਆਪਾਂ ਇੱਧਰ ਸਾਹਮਣੇ।
ਹੁਣ ਆਪਾਂ ਜਾਣਾ ਹੈ ਇਹ ਉਧਰਲੀ ਸਾਈਡ ਜਾਣਾ ਆਪਾਂ ਤੁਰ ਤੁਰ ਕੇ 3 ਕਿਲੋਮੀਟਰ, ਤੇ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਤੋਂ ਲਿਫਟ ਲੈਣ ਦੀ, ਠੀਕ ਹੈ ਜੀ। ਘੁੰਮੀ ਜਾ ਰਹੇ ਹਾਂ ਆਪਾਂ ਸ੍ਰੀਲੰਕਾ ਵਿੱਚ। Hello, hello sir. ਤੇ ਜ਼ਿੰਦਗੀ 'ਚ ਪਿਆਰ ਨਾਲ ਝੁਕ ਕੇ ਰਹੋ ਜੀ, ਬੜਾ ਕੁਝ ਮਿਲਦਾ। ਪਿਆਰ ਬਹੁਤ ਵਧੀਆ ਹੋਇਆ ਜੀ। Weapon, yes, yes, love is a weapon, yes. Hello. ਉਹ ਲਓ ਵੀ ਮਿੱਤਰੋ, ਆਪਣੇ ਵੀਰ ਨੇ ਆਪਾਂ ਨੂੰ, ਭਰਾ ਨੇ ਲਿਫਟ ਦੇ ਦਿੱਤੀ ਸਪੈਸ਼ਲ ਸਾਡੇ ਲਈ, ਵਾਪਸ ਮੋੜੇ ਨੇ। ਕਹਿੰਦੇ ਅਸੀਂ ਤੁਹਾਨੂੰ ਛੱਡ ਕੇ ਆਉਂਦੇ ਹਾਂ, ਤੁਸੀਂ ਪੈਦਲ ਨਹੀਂ ਜਾਣਾ, ਕਿਤੇ ਮੀਂਹ ਪੈ ਰਿਹਾ। ਆਪਣਾ ਭਰਾ। ਉਹ ਜਿਹੜਾ ਪਿਆਰ ਹੈ, ਪਿਆਰ ਹੈ, ਪਿਆਰ ਹੈ, ਕੁਛ ਵੀ ਕਰ ਸਕਦਾ। ਹਲਕਾ ਹਲਕਾ ਮੀਂਹ ਵੀ ਪਈ ਜਾ ਰਿਹਾ। ਲਓ ਜੀ, ਬਲਜਿੰਦਰ ਕੌਰ ਜੀ ਅੱਗੇ ਹੋ ਗਏ ਥੋੜ੍ਹੇ ਜਿਹੇ। ਤੇ ਗੋ, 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 ਗੋ। ਲਓ ਜੀ, ਲਿਫਟ ਮਿਲ ਗਈ। ਹਾਈ, ਸੇ ਹਾਈ। ਓ। ਓਕੇ।
ਲਓ ਜੀ ਮਿੱਤਰੋ, ਸਿਰਫ 3, 4, 5 ਮਿੰਟ ਦੇ ਵਿੱਚ ਸਾਨੂੰ 3 ਕਿਲੋਮੀਟਰ ਦਾ ਸਫ਼ਰ ਉਹਨਾਂ ਤੈਅ ਕਰਵਾਤਾ। ਨਾਰੀਅਲ ਵੀ ਮਿਲ ਗਿਆ ਤੇ ਸਫ਼ਰ ਵੀ ਤੈਅ ਹੋ ਗਿਆ, ਠੀਕ ਹੈ ਜੀ। ਤੇ ਆਪਾਂ ਪਹੁੰਚ ਵੀ ਗਏ। ਆਹ ਬੱਸ ਸਟਾਪ ਹੈ, ਦੇਖ ਸਕਦੇ ਹੋ ਤੁਸੀਂ।
ਲਓ ਜੀ, ਸਰਦਾਰ ਜੀ ਨਾਰੀਅਲ ਖੋਲ੍ਹਣ ਲੱਗੇ ਹੋਏ ਨੇ।
ਤੇ ਆਪਾਂ ਛੋਟੇ ਚਾਕੂ ਨਾਲੇ ਲੱਗੇ ਹੋਏ ਆ ਕੱਟਣ। ਐਡਾ ਔਖਾ ਕੰਮ ਹੈ ਨਹੀਂ ਵੈਸੇ ਇਹ, ਜਿੱਦਾਂ ਆਪਾਂ ਸਮਝਦੇ ਹੁੰਨੇ ਆ। ਤੇ ਆਪ ਹੀ ਤੋੜਿਆ ਸੀਗਾ ਆਪਾਂ ਨੇ।
Tamil meaning Ilani.
ਇਲੈਨੀ।
Ah, Ilani.
ਇਲੈਨੀ।
Ah.
ਇਲੈਨੀ।
ਇਲਾਨੀ।
ਤਾਮਿਲ।
ਓ, ਤਾਮਿਲ। ਤਾਮਿਲ ਚ ਇਹਨੂੰ ਇਲਾਨੀ ਬੋਲਦੇ ਆ ਜੀ, ਮੈਡਮ ਨੇ ਦੱਸਿਆ।
ਇਲੈਨੀ। ਇਹ ਮੈਮ ਨੇ। ਇਲੈਨੀ।
ਦਿਖਾਓ ਇੱਧਰ। Necessity the mother of invention, ਜ਼ਰੂਰਤ ਕਾਢ ਦੀ ਮਾਂ ਹੁੰਦੀ ਹੈ। ਤੇ ਟਾਈਮ ਆਉਣ ਚ ਘੱਟੇ ਸੀਗਾ
ਬੱਸ।
ਆਪਾਂ ਬੱਸ ਦੇ, ਹਨਾ, ਤੇ ਆਪਾਂ ਹੁਣ ਆ ਲੈ ਲਿਆ ਇੱਕ, ਤੇ ਇੱਕ ਨਾਲੇ। ਲਓ ਜੀ ਮਿੱਤਰੋ, ਆਪਾਂ ਨੇ ਨਾਰੀਅਲ ਉਹਦਾ ਪਾਣੀ ਪੀ ਲਿਆ ਤੇ ਹੁਣ ਜਿਹੜੀ ਨਾਰੀਅਲ ਦੀ ਵਿਚਲੀ ਗਿਰੀ ਆ ਵੀ ਆਪਾਂ ਉਹ ਵੀ ਖਾ ਲੈਣੀ ਆ ਹੁਣ, ਹਨਾ, ਤਾਂ ਕਿ ਆਪਣੇ ਪੇਟ ਮਤਲਬ ਭਰਿਆ ਰਹੇ, ਹਨਾ, ਵੀ ਪਾਣੀ ਦੀ ਕਮੀ ਨਾ ਹੋਵੇ, ਕਿਉਂਕਿ ਆਪਾਂ ਤੁਰਨਾ ਵੀ ਬਹੁਤ ਜ਼ਿਆਦਾ ਹੈ। ਮਤਲਬ ਅੱਜ ਕੱਲ੍ਹ ਅਸੀਂ ਉਹਨੂੰ ਘੱਟ ਦੇਖਦੇ ਹਾਂ ਨਾ ਟੀਵੀ ਤੇ, ਡਿਸਕਵਰੀ ਤੇ ਪਹਿਲਾਂ ਦੇਖਦੇ ਹੁੰਦੇ ਸੀਗੇ ਡਿਸਕਵਰੀ ਤੇ।
ਕਹਿੰਦਾ ਮੈਂ ਲਿਫਟ ਲੈਣ ਦੀ, ਦੇਖਦੇ ਆ ਲਿਫਟ ਮਿਲਦੀ ਹੈ ਜਾਂ ਫੇਲ ਹੁੰਦੇ ਆ। No, fail.
Next try.
Oh, next try.